ਤੇ ਇਹਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ, ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹਵਸ ਨੂੰ ਪੂਰਾ ਕੀਤਾ, ਫਿਰ ਉਹਦੇ ਗੁਪਤ ਅੰਗਾਂ ਦੇ ਵਿੱਚ ਕੋਈ ਰਾੜ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ। 5 ਸਾਲ ਦਾ ਬੱਚਾ ਯਾਰ, ਰੂਹ ਕੰਬ ਜਾਂਦੀ ਹੈ ਬਾਈ। ਬੰਦਾ ਮੈਨੂੰ ਲੱਗਦਾ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਨਾ, ਪਰ ਦੁਸ਼ਮਣੀ, ਜਿਹੜੇ ਦੁਸ਼ਮਣੀ ਨਿਭਾਉਣ ਜਾਣਦੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਦੁਸ਼ਮਣੀਆਂ ਵੀ ਬਰਾਬਰ ਦੇ ਨਾਲ ਨਿਭਾਈਆਂ ਜਾਂਦੀਆਂ। ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਂ ਜਾਂ ਪਰਿਵਾਰ ਦੇ ਮੈਂਬਰਾਂ ਰਾਹੀਂ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ। ਇਹ ਤਾਂ ਕੋਈ ਹੈ ਹੀ ਨਹੀਂ ਸੀ, ਕੋਈ ਲੈਣਾ ਨਾ ਦੇਣਾ, ਨਾ ਕੋਈ ਕਦੇ ਬੋਲ ਚਾਲ, ਨਾ ਕੋਈ ਨੇੜੇ, ਨਾ ਕੋਈ ਤੇੜੇ, ਨਾ ਕੋਈ ਗੁਆਂਢ ਸੀ, ਕੋਈ ਰੌਲਾ ਗੌਲਾ ਨਹੀਂ ਸੀ। ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ? ਕਿਉਂਕਿ ਜਿਹੜਾ ਸ਼ਖਸ ਫੜਿਆ ਗਿਆ, ਇਹਦੇ ਬਾਰੇ ਜਿੰਨੀ ਕੁ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ, ਇਸ ਬੰਦੇ ਨੂੰ 7 ਸਾਲ ਕੈਦ ਹੋਈ ਆ। ਪਹਿਲਾਂ ਯੂਪੀ ਤੋਂ ਆਇਆ ਇਹ, ਇੱਕ ਕ੍ਰਿਮੀਨਲ, ਇੱਕ ਹਤਿਆਰਾ ਬੰਦਾ, ਇੱਕ ਪੇਸ਼ੇਵਰ ਜਿਹੜਾ ਉਹ ਮੁਲਜ਼ਮ ਹੈ ਬੰਦਾ। 7 ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗ ਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਹਿਲੀ ਗੱਲ ਤਾਂ ਜਿਹੜਾ